ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਮੈਂ ਸੋਚਿਆ ਵੀ ਡੇਲੀ ਦੀ ਰੂਟੀਨ ਵਾਲਾ ਜਿਹੜਾ ਥੋੜਾ ਜਿਹਾ ਵਲੌਗ ਆ, ਉਹ ਬਣਾ ਲਵਾਂ। ਕਾਫੀ ਡੇਜ਼ ਹੋ ਗਏ ਸੀ, ਆਪਾਂ ਜਸਟ ਗੱਲਾਂ ਹੀ ਕੀਤੀਆਂ ਨੇਗੀਆਂ, ਕੁਝ ਦਿਲ ਦੀਆਂ ਕੁਝ ਵਿਚਾਰ ਸਾਂਝੇ ਕੀਤੇ ਸੀਗੇ। ਤੇ ਅੱਜ ਡੇਲੀ ਦੀ ਜਿਹੜੀ ਰੂਟੀਨ ਆ, ਮੈਂ ਕਿਹਾ ਚਲੋ ਉਹ ਵੀ ਸ਼ੇਅਰ ਕੀਤੀ ਜਾਵੇ। ਇੱਧਰ ਆਪਣਾ ਹੁਨਰ, ਇਹਨੂੰ ਮਸਾਂ ਮੈਂ ਅੰਦਰ ਕਮਰੇ 'ਚ ਲੈ ਕੇ ਆਈ ਹਾਂ, ਬਾਹਰ ਖੇਡ ਰਿਹਾ ਸੀਗਾ ਇੱਧਰ ਪੂਰੇ। ਹਾਂ ਪੁੱਤ, ਡਰਾਇੰਗ ਰੂਮ ਵਗੈਰਾ 'ਚ ਉਧਰ ਐ ਹੋ ਜਾਂਦਾ, ਗਰਮੀ ਬਹੁਤ ਆ, ਵੀ ਚਲੋ ਇੱਥੇ ਤਾਂ ਏਸੀ ਲੱਗ ਜਾਂਦਾ ਬੱਚੇ ਕਰਕੇ, ਹਨਾ, ਵੀ ਚਲੋ ਬੱਚਾ ਟਿਕ ਕੇ ਬੈਠਾ ਰਹਿੰਦਾ, ਪਰ ਇਹ ਬਹੁਤ। ਹਾਂ ਪੁੱਤ, ਅੱਛਾ ਕੀ, ਅੱਛਾ ਖੋਲ ਕੇ ਦਵਾਂ ਇਹਨੂੰ ਹੁਣ ਮੈਂ? ਪੁੱਤ, ਇਹ ਤਾਂ ਟੁੱਟ ਜੂਗਾ ਜੇ ਆਪਾਂ ਖੋਲਾਂਗੇ। ਚੰਗਾ, ਖੋਲਦੀ ਆ। ਆ ਦੇਖੋ, ਇਹਨੇ ਹੁਣ ਖੁਲਵਾ ਕੇ ਹੀ ਮੰਨਿਆ ਜਿਹੜਾ ਛੁਣਛੁਣਾ ਜਿਹਾ ਸੀਗਾ ਛੋਟੇ ਹੁੰਦੇ ਦਾ ਇਹਦਾ ਇਹ। ਹੁਣ ਇਹਨੇ ਤੁੜਵਾ ਲਿਆ ਬਸ, ਹੁਣ ਇਹਨੂੰ ਜੋੜੂਗਾ। ਹੁਣ ਵੱਡਾ ਹੋ ਗਿਆ ਨਾ, ਹੁਣ ਜੋੜਦਾ ਚੀਜ਼ਾਂ। ਤੇ ਦੁਪਹਿਰ ਦੇ ਵੱਜ ਚੁੱਕੇ ਆ 2:30, ਪੂਰੇ ਸਹੀ 2:30 ਵੱਜ ਚੁੱਕੇ ਆ। ਚਾਹ ਮੇਰੀ ਬਣਨੀ ਰੱਖੀ ਹੋਈ ਆ, ਉਬਾਲੀ ਆਉਣ ਵਾਲੀ ਆ। ਐਕਚੁਅਲੀ ਅੱਜ ਕੀ ਹੋਇਆ ਨਾ, ਜਿਹੜਾ ਅਸੀਂ ਦੁੱਧ ਲੈ ਕੇ ਆਉਣੇ ਹੁੰਦੇ ਆ ਸ਼ਾਮ ਨੂੰ, ਮਤਲਬ ਡੇਲੀ ਸ਼ਾਮ ਨੂੰ ਲਿਆਉਂਦੇ, ਉਹ ਥੋੜਾ ਜਿਹਾ ਲੱਗ ਗਿਆ, ਮਤਲਬ ਬਚਿਆ ਨਹੀਂ ਹੈਗਾ ਦੁਪਹਿਰ ਦੇ ਲਈ, ਚਾਹ ਥੋੜੀ ਜਿਹੀ ਜ਼ਿਆਦਾ ਬਣ ਗਈ। ਤੇ ਹੁਣ ਡੈਡੀ ਗਏ ਹੋਏ ਨੇਗੇ ਬਾਜ਼ਾਰ ਦੇ ਵਿੱਚ ਦੁੱਧ ਲੈਣ, ਤੇ ਚਲੋ ਜਾਨੂੰ ਡੈਡੀ ਆਉਣਗੇ ਦੁੱਧ ਲੈ ਕੇ, ਜਾਨੂੰ ਚਾਹ ਨੂੰ ਉਬਾਲਾ ਆ ਜਾਊਗਾ। ਤੇ ਫਿਰ ਮੈਂ ਅੱਜ ਇਹਨਾਂ ਦੀ ਜਿਹੜੀ ਚਾਹ ਗੀ ਉਹ ਦੁਕਾਨ ਤੇ ਭੇਜਣੀ ਆ ਡੈਡੀ ਦੇ ਹੱਥ। ਉਹ ਕਹਿੰਦੇ ਅੱਜ ਮੈਂ ਘਰ ਨਹੀਂ ਆਉਂਦਾ ਹੈਗਾ, ਵੀ ਹੈ ਨਹੀਂ ਕੋਈ ਦੁਕਾਨ ਤੇ। ਤੇ ਚਲੋ ਆਪਾਂ ਪੀਵਾਂਗੇ ਹੁਨਰ ਦੇ ਨਾਲ ਚਾਹ। ਇਹ ਤਾਂ ਨਹੀਂ ਚਾਹ ਪੀਂਦਾ ਹੈਗਾ, ਇਹ ਬਿਲਕੁਲ ਨਹੀਂ ਚਾਹ ਪੀਂਦਾ। ਕਦੇ ਕਦਾਈ ਰੀਸ ਲੱਗ ਜੇ ਤਾਂ ਜ਼ਰੂਰ ਕਹਿ ਦਿੰਦਾ ਵੀ ਤੁਸੀਂ ਚਾਹ ਪੀ ਰਹੇ ਹੋ ਤਾਂ ਮੈਨੂੰ ਵੀ ਪਿਆਓ। ਉਹ ਵੀ ਮੈਂ ਕਹਿੰਦੀ ਆ ਅੱਜ ਤੱਕ ਇਹਨੇ ਦੋ ਤਿੰਨ ਵਾਰ ਪੀਤੀ ਹੋਊਗੀ। ਤੇ ਚਲੋ ਜੀ, ਆਪਾਂ ਹੁਣ ਦੁੱਧ ਪਾ ਦਈਏ ਚਾਹ 'ਚ, ਬਣੇ ਰਹੋ ਵਲੌਗ ਦੇ ਨਾਲ। ਮੈਂ ਜੋੜ ਦਿੰਨੀ ਆ ਪੁੱਤ। ਨਹੀਂ ਜੁੜਦਾ, ਐਵੇਂ ਤਾਂ ਜੁੜਨਾ ਹੀ ਨਹੀਂ ਹੁਨਰ ਤੋਂ। ਇੱਕ ਉਹਦੇ 'ਚ ਰੱਖੋ, ਦੋਨਾਂ 'ਚ ਇੱਕ ਇੱਕ ਰੱਖੋ ਪੁੱਤ। ਤੁਸੀਂ ਤਾਂ ਦੋਨੋਂ ਇੱਕ 'ਚ ਰੱਖੀ ਜਾਂਦੇ ਹੋ। ਐਡੇ ਸਿਆਣੇ ਹੋ ਗਏ ਹੁਨਰ। ਇੰਨਾ ਇਗਨੋਰ ਮਾਰਦਾ ਇਹ, ਇਹ ਹਮੇਸ਼ਾ ਹੀ ਇਹਦਾ ਇਹ ਕੰਮ ਆਗਾ। ਜਦੋਂ ਵੀ ਇਹ ਖੇਡੀ ਲੱਗਿਆ ਹੁੰਦਾ, ਕੁਛ ਵੀ ਹੈ ਨਾ, ਪੂਰਾ ਇਗਨੋਰ ਮਾਰ ਦਿੰਦਾ ਵੀ ਨਾ, ਮੈਂ ਤਾਂ ਆਪੇ ਹੀ ਕਰ ਲੂੰ ਸਾਰਾ ਕੁਛ। ਬਹੁਤ ਖਰਾਬ ਬੱਚਾ ਹੈ, ਬਹੁਤ। ਨਾ ਬਈ, ਖਰਾਬ ਨਹੀਂ, ਇਹ ਗੁੱਡ ਬੁਆਏ ਆ ਨਾ, ਮੇਰਾ ਗੁੱਡ ਬੁਆਏ ਆ ਇਹ। ਹਾਂ ਤੇ ਖੁਸ਼ ਹੋ ਗਿਆ, ਖੁਸ਼, ਗੁੱਡ ਬੁਆਏ।
ਐਂਡ ਇਸ ਤੋਂ ਬਾਅਦ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਮੈਂ ਲੱਗ ਗਈ ਸੀਗੀ ਸਬਜ਼ੀ ਵਗੈਰਾ ਬਣਾਉਣ। ਦਾਲ ਬਣਾਉਣੀ ਸੀਗੀ ਆਲੂ ਪਕੌੜਿਆਂ ਦੀ, ਤੇ ਘੈਂਟ ਜਿਹਾ ਤੜਕਾ ਲਾ ਕੇ, ਮਸਾਲੇ ਮਸਾਲੇ ਵਧੀਆ ਜਿਹੇ ਪਾ ਕੇ ਮੈਂ ਲਾਤਾ ਸੀਗਾ ਦਾਲ ਨੂੰ ਤੜਕਾ, because ਅਸੀਂ ਜਾਣਾ ਸੀਗਾ ਫਿਰ ਦਵਾਈ ਲੈਣ ਜਾਣਾ ਸੀਗਾ, ਕਿਉਂਕਿ ਮੇਰੀਆਂ ਜੋ 3-4 ਮਹੀਨੇ ਹੋ ਗਏ ਸਟਮਕ ਦੀ ਜਿਹੜੀ ਪ੍ਰੋਬਲਮ ਮੈਨੂੰ ਚੱਲ ਰਹੀ ਆ, ਉਹ ਹਲੇ ਤੱਕ ਮੇਰੀ ਠੀਕ ਨਹੀਂ ਹੋਈ ਹੈਗੀ। ਬਸ ਡਾਕਟਰ ਚੇਂਜ ਕਰੀ ਜਾਂਦੇ ਆ, ਚੇਂਜ ਕਰੀ ਜਾਂਦੇ ਆ। ਹੁਣ ਜਿਹੜੇ ਡਾਕਟਰ ਚੇਂਜ ਕਰੇ ਸੀ, ਉਹਨਾਂ ਨੇ 7 ਡੇਜ਼ ਦੀ ਮੈਡੀਸਨ ਦਿੱਤੀ ਸੀ ਤੇ ਉਹ ਖਤਮ ਹੋ ਗਈ ਸੀਗੀ। ਸੁਬਾਹ ਦੀ ਖੁਰਾਕ ਸੀਗੀ ਬਸ, ਸੁਬਾਹ ਤੱਕ ਦਾ ਸੀਗਾ। ਤੇ ਫਿਰ ਹੁਣ ਸਾਨੂੰ ਐਂ ਸੀਗਾ ਵੀ ਚਲੋ ਜਾਈਏ, ਨਹੀਂ ਫਿਰ ਔਖਾ ਹੋ ਜੂ, ਕਈ ਵਾਰ ਰਾਤ ਨੂੰ ਦਰਦ ਉੱਠ ਖੜ੍ਹੇ। ਤੇ ਜਲਦੀ ਜਲਦੀ ਮੈਨੂੰ ਐਂ ਸੀਗਾ ਵੀ ਮੈਂ ਦਾਲ ਵਗੈਰਾ ਬਣਾ ਜਾਂ ਤੇ ਡੋਗੀਆਂ ਦੀਆਂ ਰੋਟੀਆਂ ਬਣਾ ਜਾਂ। ਬਾਕੀ ਸਾਡੀਆਂ ਰੋਟੀਆਂ ਤਾਂ ਰਾਤ ਨੂੰ ਲੇਟ ਹੀ ਬਣਦੀਆਂ ਨੇ, 8, 8:30 ਵੀ ਉਦੋਂ, ਚਲੋ ਉਦੋਂ ਨੂੰ ਤੱਕ ਕਦੋਂ ਤੱਕ ਆ ਹੀ ਜਾਵਾਂਗੇ। ਤੇ ਬਸ ਫਿਰ ਅਸੀਂ ਤੁਰ ਪਏ ਸੀਗੇ ਬਰਨਾਲੇ ਨੂੰ। ਤੇ ਇਹ ਹੈ ਸਾਡਾ ਸ਼ਹਿਰ। ਹੌਲੀ ਹੌਲੀ ਹੁਣ ਮੋਹ ਪੈਣ ਲੱਗ ਗਿਆ ਬਰਨਾਲੇ ਦੇ ਨਾਲ। ਪਹਿਲਾਂ ਪਹਿਲਾਂ ਨਹੀਂ ਸੀ, ਪਹਿਲਾਂ ਤਾਂ ਪੇਕਿਆਂ ਦਾ ਮਲੇਰਕੋਟਲਾ ਹੀ ਯਾਦ ਆਉਂਦਾ ਹੁੰਦਾ ਸੀਗਾ, ਹੁਣ ਮੋਹ ਪੈਣ ਲੱਗ ਗਿਆ ਆਪਦਾ। ਹੌਲੀ ਹੌਲੀ ਹੋ ਜਾਂਦਾ ਨਾ, ਜਿਵੇਂ ਪਰਿਵਾਰ ਨਾਲ, ਪਿੰਡ ਨਾਲ, ਏਰੀਏ ਨਾਲ ਹੌਲੀ ਹੌਲੀ ਮੋਹ ਪੈਂਦਾ। ਨਵਾਂ ਨਵਾਂ ਸਭ ਕੁਛ ਓਪਰਾ ਜਿਹਾ ਹੀ ਲੱਗਦਾ ਹੁੰਦਾ, ਹੈ ਨਾ। ਤੇ ਬਸ ਇੱਥੇ ਬਰਨਾਲੇ ਆ ਗਏ ਸੀ, ਸਿੱਧਾ ਅਸੀਂ ਪੁਲ ਉੱਪਰ ਦੀ ਗਏ। ਇਹ ਦੇਖੋ ਨਜ਼ਾਰਾ ਬਰਨਾਲੇ ਦਾ, ਚੰਗੀ ਤਰ੍ਹਾਂ ਨਹੀਂ ਦਿਖ ਰਿਹਾ, ਆ ਹੁਣ ਦਿਖਿਆ। ਤੇ ਦੇਖੋ ਇਹ ਆਪਣਾ ਬਰਨਾਲਾ ਸ਼ਹਿਰ, ਵਧੀਆ ਯਾਰ ਸ਼ਹਿਰ ਵੱਡਾ ਗਾ। ਤੇ ਫਿਰ ਬਸ ਇਸ ਤੋਂ ਬਾਅਦ ਅਸੀਂ ਆ ਗਏ ਸੀਗੇ ਇੱਥੇ ਡਾਕਟਰ ਦੇ, ਮੈਡੀਸਨ ਵਗੈਰਾ ਲੈਤੀ। ਹੁਨਰ ਦੇ ਪਾਪਾ ਨੇ ਨਾਲ ਦੀਆਂ ਦੁਕਾਨਾਂ ਤੋਂ ਸਮਾਨ ਲੈਣਾ ਸੀ, ਉਹ ਲੈਤਾ। ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਸਕੂਟਰੀ 'ਚੋਂ ਤੇਲ ਮੁੱਕ ਗਿਆ। ਫਿਰ ਮੁੰਡਾ ਬੁਲਾਇਆ ਹੋਇਆ ਉੱਥੇ, ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਸੀਗਾ ਖੜ੍ਹਦਿਆਂ ਨੂੰ, ਵੇਟ ਕਰਦਿਆਂ ਨੂੰ। ਤੇ ਫਿਰ ਉਹਨਾਂ ਦੇ ਪਾਪਾ ਕਹਿੰਦੇ ਕੁਛ ਖਾ ਲੈਂਦੇ ਹਾਂ। ਮੈਂ ਕਿਹਾ ਦੇਖੋ ਮੈਂ ਤਾਂ ਕੁਛ ਖਾਣਾ ਨਹੀਂ, ਤੁਸੀਂ ਖਾ ਲਓ। ਕਹਿੰਦੇ ਉੱਥੇ ਕੁਲਚੇ ਵਾਲਾ ਖੜ੍ਹਾ ਹੈ, ਉਹ ਖਾ ਲੈਂਦੇ ਹਾਂ। ਮੈਂ ਕਿਹਾ ਚਲੋ ਤੁਸੀਂ ਖਾ ਲਓ, ਮੈਨੂੰ ਇੱਕ ਅੱਧੀ ਬਾਈਟ ਹੀ ਦਿਓ, ਮੈਂ ਜ਼ਿਆਦਾ ਨਹੀਂ ਖਾਂਦੀ ਕਿਉਂਕਿ ਮੇਰਾ ਸਾਰਾ ਕੁਛ ਬੰਦ ਆ। 4 ਮਹੀਨੇ ਹੋ ਗਏ, ਮੈਂ ਚੀਜ਼ਾਂ ਬਹੁਤ ਜ਼ਿਆਦਾ ਅਵੋਇਡ ਕਰਤੀਆਂ, ਬਿਲਕੁਲ ਹੀ ਬੰਦ ਕਰਤੀਆਂ ਮੈਂ ਇਹ ਸਭ ਚੀਜ਼ਾਂ। ਜੀਅ ਤਾਂ ਬਹੁਤ ਕਰਦਾ ਪਰ ਹੈ ਨਾ, ਸਿਹਤ ਤੋਂ ਉੱਪਰ ਦੀ ਤਾਂ ਕੁਛ ਨਹੀਂ ਹੈਗਾ। ਵੈਸੇ ਘੱਟ ਹੀ ਖਾਣੀਆਂ ਚਾਹੀਦੀਆਂ ਨੇ। ਮੈਂ ਹੁਣ ਬਿਮਾਰ ਹਾਂ ਤੇ ਮੈਨੂੰ ਹੁਣ ਪਤਾ ਲੱਗ ਰਿਹਾ ਗਾ। ਇੱਥੇ ਹੁਨਰ ਨੇ ਵੀ ਆਪਦੀ ਚੀਜ਼ੀ ਲੈ ਲਈ ਸੀ। ਬਸ ਇੱਥੇ ਜਾਨੂੰ ਕੁਲਚਾ ਵਗੈਰਾ ਖਾਧਾ, ਜਾਨੂੰ ਜਿਹੜਾ ਆਪਾਂ ਮੁੰਡਾ ਬੁਲਾਇਆ ਹੋਇਆ ਸੀਗਾ ਤੇ ਉਹ ਆ ਗਿਆ ਸੀਗਾ ਤੇਲ ਵਗੈਰਾ ਲੈ ਕੇ, ਪੈਟਰੋਲ ਲੈ ਕੇ। ਤੇ ਫਿਰ ਅਸੀਂ ਸਕੂਟਰੀ 'ਚ ਪਾ ਕੇ ਪੈਟਰੋਲ, ਇਹਨਾਂ ਨੇ ਕੁਲਚਾ ਖਾ ਲਿਆ ਸੀ, ਸਕੂਟਰੀ 'ਚ ਪਾ ਕੇ ਪੈਟਰੋਲ, ਫਿਰ ਅਸੀਂ ਘਰ ਨੂੰ ਵਾਪਸ ਆ ਗਏ ਸੀ। ਓਕੇ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ 'ਚ।